ਹਾਂਜੀ ਮਿੱਤਰੋ, ਫਿਰ ਤੋਂ ਆ ਗਿਆ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਫਿਰ ਇਸ ਵੀਡੀਓ ਦੇ funny ਇੱਕ ਕਮੈਂਟ ਪੜਾਂਗੇ। ਕਮੈਂਟ ਵੀ ਕਾਫੀ funny ਹੋਣ ਵਾਲੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਨਵੇਂ ਨਵੇਂ ਲੱਭਦਾ ਤਰੀਕੇ ਸੋਹਣਿਆ, ਚੰਗੇ ਨਹੀਂ ਜੋ ਕਰਦਾ ਸਲੀਕੇ ਸੋਹਣਿਆ।
ਚੱਲ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਲੱਗਦਾ।
ਬੋਲ ਤਾਂ ਹਰਿਆ।
ਭਰਾ, ਚਾਹ ਤਾਂ ਪੀ ਲੈਣ ਦਿਆ ਕਰੋ।
ਜੇ ਦਿਲ ਤੇ
ਖਿੱਚ ਕੇ ਰੱਖ ਕੰਮ ਚੋਬਰਾ।
ਸਾਡਾ ਪੈ ਗਿਆ ਕਲੰਗਾਂ ਨਾਲ ਵਾਹ, ਇਲਾਜ ਦੱਸੋ ਕੀ ਕਰੀਏ? ਸਾਡਾ ਪੈ ਗਿਆ ਕਲੰਗਾਂ ਨਾਲ ਵਾਹ, ਇਲਾਜ ਦੱਸੋ ਕੀ ਕਰੀਏ?
ਉਹ ਵੀ ਇਹੀ ਕਹਿੰਦੇ ਹੋਣੇ। ਬਾਈ, ਹੁਣ ਨਹੀਂ ਕੁਝ ਹੋ ਸਕਦਾ, ਵਿਆਹ ਤੋਂ ਪਹਿਲਾਂ ਪੁੱਛ ਗਿੱਛ ਕਰਨੀ ਸੀ।
ਬਾਬਾ ਜੀ ਕਿਰਪਾ ਕਰਕੇ ਮੇਰੀ ਮੰਜੀ ਠੋਕ ਦਿਓ। ਬਾਬਾ ਜੀ ਕਿਰਪਾ ਕਰਕੇ ਮੇਰੀ ਮੰਜੀ ਠੋਕ ਦਿਓ। ਬਾਬਾ ਜੀ।
ਬੀਬੀ ਸਰਸੇ ਵਾਲੇ ਦੀ ਭਗਤ ਲੱਗਦੀ ਆ।
ਬਾਬਾ ਜੀ।
5 ਮਿੰਟ ਰੁਕ, ਹਜੇ ਮੈਂ ਟੱਟੀ ਬੈਠਾ।
ਦਿਲ ਦੇ ਵਿੱਚ ਵਸਾ ਕੇ ਦਿਲ ਚੋਂ ਕੱਢਣੇ ਸੌਖੇ ਨਹੀਂ।
ਜ਼ਿਆਦਾ ਹੀ ਸੀਰੀਅਸ ਹੋ ਗਿਆ ਬਾਈ। ਸ਼ੁਰਲੀ ਵਰਗਾ ਮੂੰਹ ਚੱਕੀ ਫਿਰਦਾ ਪਤੰਦਰ।
ਪਿੱਛੇ ਮਜ਼੍ਹਬੀ ਦੇ ਪੁੱਤ ਨਾਲ ਪੈ ਗਿਆ ਨੀ ਕੰਧਾਂ ਤੇ ਚੜਾ ਦੂੰ ਕੁੱਤੀਆਂ, ਨੀ ਕੰਧਾਂ ਤੇ ਚੜਾ ਦੂੰ ਕੁੱਤੀਆਂ, ਨੀ ਕੰਧਾਂ ਤੇ ਚੜਾ ਦੂੰ ਕੁੱਤੀਆਂ।
ਕੁੱਤੀਆਂ ਨੂੰ ਬਾਅਦ ਚ ਕੰਧਾਂ ਤੇ ਚੜਾਈਂ, ਪਹਿਲਾਂ ਐਂ ਦੱਸ ਤੈਨੂੰ ਸਟੇਜ ਤੇ ਕਿਹਨੇ ਚੜਾਇਆ?
ਨੀ ਕੰਧਾਂ ਤੇ ਚੜਾ ਦੂੰ ਕੁੱਤੀਆਂ।
ਕੁੱਤੀਆਂ ਤੋਂ ਕੀ ਗਲਤੀ ਹੋ ਗਈ, ਫਿਰਦੀਆਂ ਰਹਿਣ ਦੇ ਸੜਕ ਤੇ।
ਨੀ ਕੰਧਾਂ ਤੇ ਚੜਾ ਦੂੰ ਕੁੱਤੀਆਂ, ਨੀ ਕੰਧਾਂ ਤੇ ਚੜਾ ਦੂੰ।
ਬਾਈ, ਤੂੰ ਇੰਨਾ ਸੋਹਣਾ ਨਾ ਗਾ, ਕੋਈ ਫਿਰੌਤੀ ਨਾ ਮੰਗ ਲੇ ਤੇਰੇ ਤੋਂ।
ਸਾਡੇ ਘਰ ਤੋਂ ਦੋਵੇਂ ਨੇੜੇ, ਕੀ ਚੌਂਕੀ ਕੀ ਥਾਣਾ ਨੀ, ਅਸਲਾ ਨਵਾਂ ਨਵਾਂ ਗੱਭਰੂ ਖੁੰਡ।
ਤਾਇਆ, ਦਨਾਲੀ ਸਾਫ਼ ਕਰਕੇ ਫੈਰ ਕੱਢ ਦੇ ਫੇਰ। ਬੀਬੀ ਨੇ ਸੁਰਖੀ ਲਾਈ ਐ ਕਿ ਬੁੱਲ੍ਹਾਂ ਨੂੰ ਪੇਂਟ ਕੀਤਾ ਹੋਇਆ? ਬਾਬਾ, ਜਿੱਡੇ ਘੜਸੇ ਟੂੰ ਮਾਰਨ ਡਿਆ, ਉਹਦਾ ਕੋਈ ਮਣਕਾ ਹਿੱਲ ਜਾਣਾ।
ਲੱਗਦੀ ਐ ਬੜੀ ਠੰਡ ਜੀ, ਹੱਥ ਜੇ ਸੇਕੀ ਜਾਂਦੇ ਆਂ। ਲੱਗਦੀ ਐ ਬੜੀ ਠੰਡ ਜੀ, ਹੱਥ ਜੇ ਸੇਕੀ ਜਾਂਦੇ ਆਂ।
ਲੈ ਦੱਸ, ਪਿੱਛੇ ਤੇਰੇ ਭੱਠਾ ਮਾਮਾ, ਭੱਠੇ 'ਚ ਵੜ ਜਾ ਕੇ।
ਲੱਗਦੀ ਐ ਬੜੀ ਠੰਡ ਜੀ, ਹੱਥ ਸੇਕੀ ਜਾਂਦੇ
ਗੱਲ ਜੀ ਗਾਣੇ ਦੀ ਬਣੀ ਨਹੀਂ, ਫੇਰ ਵੀ ਦਿਲ ਤੇ ਪੱਥਰ ਰੱਖ ਕੇ ਦੇਖੀ ਜਾਂਦੇ ਆ।
ਖਾਣੀ ਫੀਮ ਤੇ ਜਰਦਾ ਭੁੱਕੀ, ਦਾਰੂ ਪੀਣੀ ਬਿਲਕੁਲ ਸੁੱਕੀ, ਯਾਰਾਂ ਰਹਿਣਾ ਵੇਲੇ ਨੀ। ਨਿੱਤ ਮੇਰੇ ਨਾਲ, ਨਿੱਤ ਮੇਰੇ ਨਾਲ ਲੜਦੀ, ਤੂੰ ਤਾਂ ਰਹੇ ਚੜੇਲੇ ਨੀ।
ਵੀਰ, ਤੁਹਾਡੀ ਵਾਰ ਨੂੰ ਗੈਂਗਸਟਰ ਛੁੱਟੀ ਤੇ ਹੁੰਦੇ ਨੇ।
ਦਾਰੂ ਪੀਣੀ ਬਿਲਕੁਲ ਸੁੱਕੀ।
ਤੂੰ ਨਸ਼ਾ ਨਹੀਂ ਛੱਡ ਸਕਦਾ ਤੇ ਉਹ ਲੜਾਈ।
ਇੰਸਟਾ ਉੱਤੇ ਪਾਉਣੀ ਰੀਲ ਮੈਂ ਹੱਥ ਫੜ ਕੇ, ਆ ਜਾ ਕਰੀਏ ਪਿਆਰ, ਫਾਇਦਾ ਨਹੀਂ ਲੜ ਕੇ।
ਖੰਡ ਵਾਲੀ ਬੋਰੀ ਨੂੰ ਕੀੜਾ ਲੱਗਾ ਭਾਊ। ਚੱਲ ਸੇਵਕਾ, ਇੱਥੇ ਕੰਮ ਖਤਰੇ ਵਾਲਾ। ਸਾਡੇ ਵਾਲਾ ਤਾਂ ਬੇੜਾ ਹੀ ਗਰਕ ਆ, ਫਿਰ ਅਸੀਂ ਤਾਂ ਮਨ ਹੀ ਮਾਰ ਲਿਆ ਹੋਣਾ।